ਪਪੂਲਰਾਂ ਵਾਲੇ ਸਰਦਾਰ ਨੂੰ ਅੱਜ ਮਿਲਦੇ ਆਂ ਬਾਈ। ਬਹੁਤ ਰੌਲਾ ਚੱਲੀ ਜਾਂਦਾ ਪਿਛਲੇ ਦਿਨਾਂ ਦਾ, ਪਪੂਲਰਾਂ ਦਾ ਰੌਲਾ ਪਈ ਜਾਂਦਾ। ਮੇਲੋ ਮੇਰੇ ਪਿੱਛੇ ਪਪੂਲਰ ਹੀ ਪਪੂਲਰ ਆ। ਬਾਈ ਆਹ ਰੌਲਾ ਕੀ ਆ ਪਪੂਲਰਾਂ ਦਾ?
ਰੌਲਾ ਕੁਛ ਨਹੀਂ ਬਈ ਇਹਦਾ, ਇਹ ਗਲਤ ਲੱਗ ਗਏ ਸਾਥੋਂ, ਗਲਤੀ ਦਾ ਅਹਿਸਾਸ ਹੋਇਆ ਬਾਅਦ ਚ।
ਅੱਛਾ, ਕਿਵੇਂ ਗਲਤ ਲੱਗੇ?
ਪਰ
ਕੀ ਕੀ ਰੀਜਨ ਆ ਗਲਤ ਦਾ? ਖੜੇ ਤਾਂ ਹੈ ਵਧੀਆ, ਸਿੱਧੇ ਖੜੇ ਆ।
ਇਹ ਆਪਣੇ ਬਾਈ ਫੌਜੀ ਨਰਸਰੀ ਹਬੋਰ ਵਾਲੇ ਤੋਂ, ਸਿੱਧੂ ਹਾਈ ਟੈਕ ਨਰਸਰੀ ਤੋਂ, ਹਾਂ, ਉਹਨੂੰ ਮੈਂ ਫੋਨ ਮਾਰਿਆ ਬਾਈ ਨੇ ਤੇ ਉਹ ਲਾਉਣ ਆ ਗਏ, ਮੈਂ ਉਦਣ ਹੈ ਨਹੀਂ ਸੀਗਾ।
ਮੰਗਾਏ ਸੀ। ਅੱਛਾ,
ਤੇ ਮੈਨੂੰ ਕਹਿੰਦਾ ਕਿੰਨੀ ਕੁ ਵਿੱਥ ਨਾਲ ਲਾਉਣੇ ਆ? ਮੈਂ ਕਿਹਾ ਯਾਰ ਬਾਈ ਰਾਹ ਥੋੜਾ ਘਣਾ ਵੱਢਿਆ ਹੋ ਸਕਦਾ ਆਪਣਾ, ਢਾਈ ਕੁ ਕਰਮ ਹੈਗਾ, ਤਿੰਨ ਕਰਮਾਂ ਰਾਹ ਹੈ, ਢਾਈ ਹੈ, ਮੰਨ ਲਾ ਅੱਧੀ ਕਰਮ ਵੱਢੀ ਹੈ ਇਹ, ਵਾਹਨ ਠੇਕੇ ਤੇ ਹੁੰਦਾ, ਆਪਾਂ ਫੇਰ ਵੀ ਆਪਣਾ ਦੂਜਿਆਂ ਨਾਲੋਂ ਰਾਹ ਚੌੜਾ ਹੀ ਆ ਬਈ ਇਹ।
ਹੂੰ, ਢਾਈ ਆ। ਹੂੰ, ਵਾਣ ਤੁਹਾਡਾ ਹੀ ਦੋਨੇ ਪਾਸੇ
ਹਾਂ ਹਾਂ, ਮੈਂ ਉਹਨੂੰ ਆਖਿਆ, ਮੈਂ ਕਿਹਾ ਨਾ ਡੇਢ ਡੇਢ ਫੁੱਟ ਛੱਡ ਕੇ ਲਾ ਦੀ। ਮੈਂ ਕਿਹਾ ਉਹ ਬਈ ਹਾਂ ਅੱਧੀ ਕਰਮ ਹੋ ਜੂਗੀ।
ਪਈ ਨਾਲੋਂ। ਹਾਂ,
ਹੁਣ ਇਹ ਪਪੂਲਰ ਤੋਂ ਪਪੂਲਰ ਹੈਗਾ ਸੋਲਾਂ ਫੁੱਟ, ਹਾਂ ਰਾਹ ਜਿਹੜਾ ਕਾਨੂੰਨੀ ਤੌਰ ਤੇ ਸਹੀ ਲੱਗਿਆ ਇਹ।
ਸੋਲਾਂ ਫੁੱਟ। ਹੂੰ
ਪਰ ਆਪਣਾ ਕੀ ਚੱਕਰ ਹੁੰਦਾ ਬਈ, ਇਹ ਦਿਮਾਗ 'ਚ ਨਹੀਂ ਆਈ ਸਾਡੇ।
ਹੂੰ
ਜਿਹੜੀ ਹੁਣ ਕੰਬਾਈਨ ਹੁੰਦੀ ਹੈ, ਜਿਹੜੀ ਛੋਟੀ ਕੰਬਾਈਨ ਦਾ ਟੱਪ ਜੂ ਤੇਰਾਂ ਸਾਢੇ ਤੇਰਾਂ ਚੌਦਾਂ ਤਾਈਂ ਹੁੰਦਾ ਉਹਦਾ ਕਟਰ ਜਾ, ਠੀਕ ਹੈ।
ਹੂੰ ਕਟਰ ਦਾ। ਹਾਂ,
ਹੁਣ ਵਿੱਚ ਜਿਹੜੀਆਂ ਵੱਡੀਆਂ ਆਉਂਦੀਆਂ ਮਸ਼ੀਨਾਂ, ਚੱਲ ਹਜੇ ਹੈ ਨਹੀਂ, ਚੱਲ ਸੁੱਖ ਰੱਖੇ ਮਹਾਰਾਜ, ਕੋਈ ਲਿਆਊਗੇ ਆਪਣੇ ਪਿੰਡ ਚੋਂ, ਉਹਦਾ ਸਤਾਰਾਂ ਫੁੱਟ ਹੁੰਦਾ ਬਈ।
ਹੂੰ ਹੂੰ ਕਟਰ ਵੱਡਾ ਹੁੰਦਾ, ਉਹ ਟੱਪਦਾ ਨਹੀਂ ਸੀ ਫਿਰ।
ਹਾਂ, ਉਹ ਬਈ ਫਿਰ ਕਿੱਥੋਂ ਟੱਪੂ, ਆਹ ਚੱਕਰ ਸੀ। ਹੁਣ ਉਹ ਪਰਲੀ ਸਾਈਡ ਸਾਰੀ ਪੱਟਣੀ ਪੈਣੀ ਹੈ, ਪੱਟੀ ਦੇ ਵੀ ਨਹੀਂ ਗਏ, ਮੁੜ ਕੇ ਲੱਗਣੇ ਨਹੀਂ ਗਏ, ਇਹ ਜੱਬ ਖਾਨੇ ਨੂੰ ਫੜੇ ਗਏ ਸੀ।
ਤੇ ਬਾਈ ਜਿਹੜਾ ਇਹ ਹੁਣ ਮਰ ਗਿਆ, ਫਸਲ ਵੀ ਮਰੂਗੀ ਫਿਰ ਇਹ ਤਾਂ ਕਿਸੇ ਦੀ, ਮੰਨ ਕੇ ਚੱਲ ਜਿਹੜੇ ਬਾਈ ਇਹਨੂੰ ਲਾ ਤੇ ਹੁਣ ਤੁਸੀਂ ਯਾਰ, ਚੱਲ ਵਾਹਣ ਤੁਹਾਡਾ।
ਨਹੀਂ ਬਈ ਇਹ ਦੋ ਸਾਲ ਨਹੀਂ ਫਸਲ ਮਾਰਦੀ, ਉਸ ਤੋਂ ਬਾਅਦ ਆਪਾਂ ਇਹ ਵਾਹਣ ਠੇਕੇ ਤੇ ਦੇਣਾ।
ਹੂੰ,
ਜੇ ਆਪਾਂ ਠੇਕੇ ਤੇ ਦਿੱਤਾ, ਮੰਨ ਲਾ ਜਿੱਥੋਂ ਤਾਈਂ ਇਹਦੀ ਛਾਂ ਮਾਰਦੀ ਆ, ਉਹ ਥਾਂ ਮੈਂ ਆਪ ਰੱਖੂੰਗਾ, ਹਲਦੀ ਲਾਉਣੀ ਹੈ ਇਹਦੇ ਛਾਵੇਂ ਵੱਧ ਹੁੰਦੀ ਹੈ ਹਲਦੀ।
ਹਾਂ, ਇਹਦੇ 'ਚ
ਹਾਂ, ਆਪਾਂ ਅਗਲੇ ਨੂੰ ਨਹੀਂ ਬਈ ਘਾਟਾ ਪਾਉਣਾ ਉਹਦਾ। ਹੁਣ ਅਗਲਿਆਂ ਨੇ ਆਪਾਂ ਨੂੰ ਬਈ ਪੂਰੇ ਸੱਤਰ ਅੱਸੀ ਹਜ਼ਾਰ ਰੁਪਈਆ ਦਿੱਤਾ ਵਾਹਣ ਦਾ, ਹਨਾ।
ਜੇ ਬਾਈ ਇਹਦੀ ਰੌਲਾ ਵੀਡੀਓ ਦਾ ਬਹੁਤ ਜ਼ਿਆਦਾ ਪਿਆ ਸੀਗਾ, ਇਹ ਤਾਂ ਐਂ ਹੋਈ ਜਾਂਦਾ ਸੀਗਾ ਵੀ ਲੜੋ ਮੁੱਕੀ ਤੁਸੀਂ।
ਉਹ ਤਾਂ ਨਾ ਬਈ ਅਸੀਂ ਲੋਕਾਂ ਨੂੰ ਮੈਸੇਜ ਦਿੱਤਾ ਸੀਗਾ ਬਈ ਇੱਕ ਤਾਂ ਰਾਹ ਨਹੀਂ ਵੱਢਣੇ ਚਾਹੀਦੇ, ਚਲੋ ਅਸੀਂ ਵੀ ਸਾਡੀ ਵੀ ਗਲਤੀ ਹੈ, ਪਰ ਆਹ ਦੇਖੋ ਤੁਸੀਂ ਰਾਹ ਤੋਂ ਮੈਂ ਦੋ ਫੁੱਟ ਇੱਧਰ ਲਾਇਆ।
ਦੂਰ ਹੈ।
ਹਾਂ, ਹੁਣ ਇਹ ਜਦੋਂ ਕਣਕ ਵੱਢੀ ਗਈ, ਇਹ ਆਪਾਂ ਮਿੱਟੀ ਪਾ ਕੇ ਰਾਹ ਚੌੜਾ ਵੀ ਕਰਨਾ, ਹਾਂ ਵੀ ਪਾਵਾਂਗੇ।
ਹਾਂ, ਇਹਦੀ ਵੀਡੀਓ ਪਾਉਂਗੇ ਪ੍ਰੋਪਰ? ਠੀਕ ਹੈ।
ਤੇ ਇਹ ਬਾਕੀ ਆਪਾਂ ਐ ਨਹੀਂ ਬਈ ਜਾਣ ਬੁੱਝ ਕੇ ਵੱਢਿਆ, ਕਿਉਂਕਿ ਅਸੀਂ ਤਾਂ ਵਾਹਣ ਹੁਣ ਅੱਠ ਦਸ ਸਾਲ ਹੋ ਗਏ ਵਾਹਣ ਠੇਕੇ ਤੇ ਹੀ ਆ।
ਹੂੰ ਹੂੰ
ਇਹ ਕਈ ਵਾਰੀ ਮਿੱਟੀ ਲੈ ਜਾਂਦੀ, ਆਪਾਂ ਕੱਖਾਂ ਵਾਲੀ ਸਪਰੇਅ ਕਰ ਦਿੰਦੇ ਆ, ਉਹ ਨਰੇਗਾ ਵਾਲੇ ਆਉਂਦੇ ਆ, ਉਹ ਆ ਉੱਤੋਂ ਚੱਕ ਦਿੰਦੇ ਆ ਬੰਨੀ, ਅੱਗੇ ਬੰਨੀਆਂ ਹੁੰਦੀਆਂ ਸੀ ਹਨਾ, ਉਹ ਵੀ ਥੋੜ੍ਹੀ ਗਲਤ ਗੱਲ ਹੈ।
ਹੂੰ ਹੂੰ ਹੂੰ
ਤੇ ਉਹ ਐਤਕੀ ਮੈਂ ਆਖੂੰਗਾ ਵੀ ਬੰਨੀ ਨਾ ਚੱਕਣ, ਉਹ ਖੁਰਦਾ ਖੁਰਦਾ ਬਈ ਖੁਰ ਜਾਂਦਾ ਇਹ।
ਅੱਛਾ, ਉਹ ਤੁਹਾਡੇ ਫਿਰ ਦਿਮਾਗ 'ਚ ਆ ਗਿਆ ਵੀ ਹੁਣ ਲੱਗ ਤਾਂ ਗਲਤ ਗਏ ਆ, ਵੀ ਕਿਸੇ ਨੂੰ ਕਿਉਂ ਨਾ ਸੇਧ ਦਿੱਤੀ ਜਾਵੇ
ਇਹ ਬਈ ਆ ਵਿੱਚ ਨਾ ਆਪਣੇ ਲੜਾਈ ਹੁੰਦੀ ਹੈ ਸਾਂਝੇ ਦਰਖਤ ਦੀ, ਵੱਟ ਤੇ ਲੱਗ ਗਿਆ, ਜੇ ਕਿ ਇਹਦਾ ਫੁੱਟ ਡੇਢ ਫੁੱਟ ਜਿਹਦੇ ਵਾਹਣ ਚ ਆਉਂਦਾ, ਉਹ ਆਪਦਾ ਕਬਜ਼ਾ ਸਮਝ ਲੈਂਦਾ ਦਰਖਤ ਤੇ, ਪੁਰਾਣੀਆਂ ਟਾਹਲੀਆਂ ਟੂਲੀਆਂ ਹੋਊਗੀਆਂ।
ਸਾਂਝੇ ਦਰਖਤ ਦੀ। ਹੂੰ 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 ਕਬਜ਼ਾ ਸਮਝ ਲੈਂਦਾ। ਹੂੰ,
ਪਰ ਕਾਨੂੰਨ ਦੇ ਵਿੱਚ ਬਈ ਅੱਠ ਦਸ ਫੁੱਟ ਆਪਾਂ ਵੱਟ ਦੇ ਨੇੜੇ ਆਪਦੇ ਵਾਹਣ 'ਚ ਵੀ ਨਹੀਂ ਲਾ ਸਕਦੇ, ਜਿੱਥੋਂ ਤਾਈਂ ਛਾਂ ਜਾਂਦੀ ਹੈ ਬਈ।
ਵੀ ਕਿਉਂਕਿ ਅਗਲੇ ਦਾ ਨੁਕਸਾਨ ਨਾ ਹੋਵੇ, ਛਾਂ ਜਾਂਦੀ ਹੈ।
ਹੁਣ ਪੈਸੇ ਤੂੰ ਵੱਟਣੇ, ਜਿਵੇਂ ਮੈਂ ਪਪੂਲਰ ਲਾਤਾ, ਆਹ ਗਵਾਂਢੀਆਂ ਦਾ ਵਾਹਣ ਆ, ਹੁਣ ਛਾਂ ਇਹਨਾਂ ਦੇ ਵਾਹਣ 'ਚ ਵੀ ਜਾਊਗੀ, ਇਹਨੂੰ ਆਪਾਂ ਕੁਦਰਤ ਨੂੰ ਥੋੜ੍ਹਾ ਬਦਲ ਸਕਦੇ ਜਦੋਂ ਸੂਰਜ ਬਦਲੂਗਾ, ਤੇ ਉਹ ਫਿਰ ਉਹਦੀ ਵੀ ਫਸਲ ਮਰੂ।
ਹੂੰ, ਜਾਊਗੀ ਜਾਂ। ਹਾਂ,
ਉਹਦਾ ਜਾਂ ਤਾਂ ਸਾਂਝਾ ਰੱਖੋ ਜੇ ਸਾਂਝੇ ਵੱਟ ਤੇ ਲਾਉਣਾ, ਤੇ ਜਾਂ ਆਪਦਾ ਬਈ ਅੱਠ ਦਸ ਫੁੱਟ ਜਾਂ ਪੰਦਰਾਂ ਫੁੱਟ ਪਛਾਂ ਹਟਵਾਂ।
ਹੂੰ, ਤਾਂ ਛੱਡ ਗਿਆ ਜਿੰਨਾ ਕੁ ਬਣਦਾ।
ਹਾਂ, ਤੇ ਸਾਂਝੇ ਰਾਵਾਂ ਤੇ ਵੀ ਆਪਾਂ ਐਂ ਛੱਡ ਕੇ ਲਾ ਸਕਦੇ ਹਾਂ।
ਹੂੰ
ਤੇ ਇਹ ਥੋੜ੍ਹੇ ਗਲਤ ਲੱਗ ਗਏ ਸੀ ਲਾਏ, ਮੈਂ ਇਹ ਸੀਗੇ ਵੀ ਆਪਣੇ ਬਾਲਣ ਬੂਲਣ ਨੂੰ ਗਾਂਹ ਹੁਣ ਇੱਥੇ
ਹੂੰ ਹੈਗਾ ਫਾਇਦਾ ਬਾਈ ਊਂ ਬਰਾੜ ਸਾਹਿਬ ਇਹਦਾ ਕੋਈ? ਨਾਲੇ ਕਹਿੰਦੇ ਪੂਲਰ ਬਾਈ ਅੱਗੇ।
ਇਹਦਾ ਬਈ ਆਪਾਂ ਨੂੰ ਜਿਹੜੀ ਫਸਲ ਹੁੰਦੀ ਆ ਬਈ ਕਿੱਲੇ ਨਾਲ ਕਿੱਲੇ ਲਾਉਂਦੇ ਆ, ਫਾਇਦਾ ਤਾਂ ਹੈਗਾ ਹੀ ਆ ਬਈ, ਲੱਕੜ ਦਾ ਰੇਟ ਬਹੁਤ ਹੋਇਆ ਪਿਆ ਹਨਾ।
ਹੂੰ ਹੂੰ ਹੂੰ
ਵਿੱਚ ਕਈ ਭਰਾ ਕਹੀ ਜਾਂਦੇ ਪਾਣੀ ਬਹੁਤ ਪੀਂਦੇ ਆ, ਪਰ ਝੋਨੇ ਨਾਲੋਂ ਘੱਟ ਪੀਂਦੇ ਆ।
ਪਾਣੀ ਘੱਟ ਪੀਂਦੇ ਆ।
ਉਹਦਾ ਗੱਲਾਂ ਅੱਡੋ ਅੱਡ ਬਣਾ ਲੈਂਦੇ ਆ ਲੋਕ ਹਨਾ।
ਹੂੰ,
ਲੋਕ ਹੁਣ ਟੱਟੀ ਵਾਲੇ ਹੱਥ ਵੀ ਦੂਜੀਆਂ ਫਲੈਸ਼ਾਂ ਲਾ ਕੇ ਵੀਹ ਵੀਹ ਲੀਟਰ ਡੋਲੀ ਜਾਂਦੇ ਆ ਇੱਕ ਵਾਰੀ ਬਈ, ਪਿਸ਼ਾਬ ਕਰਿਆ ਤਾਂ ਵੀ ਹਨਾ।
ਇੱਕ ਵਾਰੀ ਚ ਡੋਲ ਦਿੰਦੇ ਆ, ਹਾਂ
ਪਾਣੀ ਵਾਲਾ ਉਹ ਤਾਂ ਜਿਹੜੇ ਅਗਲੇ ਨੇ ਕਮੈਂਟ ਕਰ ਦੇਣਾ ਹੁੰਦਾ ਜੱਟਾਂ ਤੇ ਹਨਾ।
ਕਰ ਹੀ ਦੇਣਾ ਹੁੰਦਾ। ਠੀਕ ਆ।
ਤੇ ਇਹਦਾ ਬਈ ਇਹ ਚੱਕਰ ਆ, ਹੁਣ ਜਿਵੇਂ ਸਾਡੇ ਇੱਧਰ ਬੱਕਰੀਆਂ ਬੁੱਕਰੀਆਂ ਰੱਖੀਆਂ, ਸਾਰਾ ਅਸੀਂ ਵੰਡ ਵੜੇਵਾਂ ਤੇ ਸਾਰਾ ਪਾਣੀ ਜਿਹੜਾ ਕਾੜਾ ਹੁੰਦਾ ਉਹ ਲੱਕੜਾਂ ਤੇ ਐਤਕੀ ਇਕੱਠਾ ਉਹ ਕਰਿਆ।
ਹੂੰ, ਫਾਰਮ 'ਚ ਹੂੰ
ਲੱਕੜਾਂ ਆਪਣਾ ਦਰਖਤ ਬਹੁਤ ਲੱਗਿਆ, ਛਾਂਗ ਲੈਂਦੇ ਆਪਾਂ, ਇਹ ਉਹਨਾਂ ਵਾਸਤੇ ਲਾਏ ਆ ਬਈ।
ਸਾਰੇ ਲਾਏ ਹੋਏ ਆ ਬਾਈ। ਹੂੰ, ਠੀਕ ਆ।
ਤੇ ਰੋਟੀ ਵੀ ਹੁਣ ਬਈ ਹੌਲੀ ਹੌਲੀ ਆਪਾਂ ਨੂੰ ਚੁੱਲ੍ਹੇ ਤੇ ਆਉਣਾ ਪਊਗਾ, ਤੇ ਕਿਉਂਕਿ ਜਿਹੜਾ ਗੈਸ ਵਾਲੀ ਬਈ ਉਹ ਚੀਜ਼ ਸਵਾਦ ਨਹੀਂ ਬਣਦੀ।
ਹੂੰ,
ਤੁਸੀਂ ਜੇ ਲੱਕੜਾਂ ਤੇ ਪਾਥੀਆਂ ਤੇ ਚੀਜ਼ ਬਣਾਓਗੇ ਸਵਾਦ ਬਣੂਗੀ, ਸਾਗ ਸੂਗ ਹੋ ਗਿਆ, ਕੁਛ ਵੀ ਹੋ ਗਿਆ।
ਨਹੀਂ ਬਣਦੀ। ਹੂੰ ਹੂੰ ਮੇਨ ਗੱਲ ਤਾਂ ਇਹ ਆ।
ਇਹਦਾ ਬਾਲਣ ਬਾਹਲਾ ਵਧੀਆ ਹੁੰਦਾ, ਭਲਾ ਜਵਾਕ ਤੋੜ ਲੈ ਇਹਨੂੰ ਤੇ ਕੋਈ ਕੰਡੇ ਨਹੀਂ ਹੁੰਦੇ, ਕੋਈ ਐਕਸਟਰਾ ਪੱਤੇ ਨਹੀਂ, ਇੱਕ ਥਾਂ ਸਟੋਰ ਤੇ ਬਹੁਤ ਛੇਤੀ ਜਾਂਦਾ।
ਹੂੰ,
ਇਹ ਜਦੋਂ ਹੋ ਗਏ ਪੰਜ ਚਾਰ ਪੰਜ ਸਾਲਾਂ ਦੇ, ਇਹਨਾਂ 'ਚ ਡੇਲੀ ਮੰਨ ਲਓ ਹਰੇਕ ਸੀਜ਼ਨ 'ਚ ਜਦੋਂ ਲੋੜ ਹੋਊ ਇੱਕ ਅੱਧਾ ਵਢਾ ਕੇ ਪਹਿਲਾਂ ਰੱਖ ਲਿਆ ਕਰਾਂਗੇ ਠੰਡ ਤੋਂ, ਠੰਡ 'ਚ ਹੀ ਜ਼ਿਆਦਾ ਲੋੜ ਹੁੰਦੀ ਹੈ।
ਰੱਖ ਲਿਆ ਕਰਾਂ ਠੰਡ ਤੋਂ। ਅ, ਠੀਕ ਆ ਬਾਈ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਹਾਂ ਬਾਕੀ ਬਈ ਇਹੀ ਸੁਨੇਹਾ ਹੈ, ਆਪਦਾ ਰਾਹ ਰੂ ਤੇ ਆਪਦੀ ਬਈ ਸਾਂਝੀ ਵੱਟ ਛੱਡ ਕੇ।
ਇਹ ਲਓ ਵੀ ਵੇਖ ਕੇ ਲਾਓ ਹਨਾ।
ਹਾਂ ਬਈ ਕੱਲ੍ਹ ਨੂੰ ਜਵਾਕਾਂ ਦਾ, ਕਈ ਨਾ ਬੁੜੇ ਹੁੰਦੇ ਆ, ਆਪ ਤਾਂ ਹੁੰਦੇ ਆ ਜਾਣ ਵਾਲੀ, ਪਰ ਉਹ ਪੰਗਾ ਪਾ ਜਾਂਦੇ ਆ ਵਿੱਚ ਦਰਖਤ ਲਾ ਕੇ।
ਹੂੰ ਹੂੰ ਜਵਾਕਾਂ ਦਾ ਗਾਂ।
ਹਾਂ ਗਾਂਹ ਜਵਾਕ ਕੰਜਰ ਕਲੇਸ਼ ਵਧੀ ਜਾਂਦਾ, ਤੇ ਆਪਣੀ ਇਹ ਬਿਰਤੀ ਹੈ ਜੱਟਾਂ ਦੀ, ਇੱਕ ਦੂਜੇ ਦੇ ਮੁੜ ਕੇ ਮਾਰਨ ਲੱਗੇ ਮਿੰਟ ਮਾਰਦੇ ਆ ਫਿਰ।
ਹੂੰ ਹੂੰ ਆਪਾਂ ਤਾਂ ਬਾਈ ਵੱਟ ਪਿੱਛੇ ਲੜੀ ਜਾਂਦੇ ਆ।
ਹਾਂ ਕੋਰਟ ਕਚਹਿਰੀਆਂ 'ਚ ਬਈ ਇਹ ਜੇਬਾਂ ਲੋਕਾਂ ਦੀਆਂ ਭਰਦੇ।
ਨਹੀਂ ਨਹੀਂ, ਲਓ ਵੀ ਜਿਹੜਾ ਪਪੂਲਰਾਂ ਵਾਲਾ ਮਸਲਾ ਸੀ ਉਹ ਤੁਹਾਡੇ ਵਾਸਤੇ ਜਿਹੜਾ ਸਾਹਮਣੇ ਸੀਸਾ ਲਿਆ ਤਾਂ ਇਹ ਰੌਲਾ ਸੀਗਾ ਪਪੂਲਰਾਂ ਦਾ, ਹੋਰ ਕੋਈ ਨਹੀਂ ਸੀ। ਬਾਕੀ ਬ- ਬਰਾੜ ਸਾਹਿਬ ਦਾ ਬਹੁਤ ਧੰਨਵਾਦ ਆ ਜਿਹੜਾ ਲੋਕਾਂ ਨੂੰ ਸੇਧ ਦੇਣ ਵਾਸਤੇ ਉਹਦਾ ਬਾਈ ਹਨਾ, ਦੋ ਸੇ ਤਿੰਨ ਚਾਰ ਸੇਧਾਂ ਹੀ ਦੇ ਦਿੱਤੀਆਂ ਤੁਸੀਂ ਬਾਈ ਹਨਾ।
ਬਾਈ ਸਾਡੀ ਜਿਹੜੀ ਵੀਡੀਓ ਉਹ ਸੇਧ ਦੇਣ ਵਾਲੀ ਹੋਣੀ ਆ, ਪਰ ਕਈਆਂ ਦੇ ਦਿਮਾਗ 'ਚ ਨਹੀਂ ਆਉਂਦੀ ਉਹ ਗੱਲ, ਤੇ ਚਲੋ ਪੁੱਠਾ ਸਿੱਧਾ ਹੀ ਬੋਲ ਜਾਂਦੇ ਨਾ।
ਸੇਧ ਦੇਣ ਵਾਲੀ ਹੁੰਦੀ ਆ, ਦਿਮਾਗ 'ਚ ਨਹੀਂ ਆਉਂਦੀ। ਚਲੋ ਉਹ ਤਾਂ ਸਮਝਣ ਤੇ ਹੁੰਦਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਧੰਨਵਾਦ।